ਹਰਬੰਸਪੁਰਾ ਵਿਖੇ 11,93,000 ਦੀ ਲਾਗਤ ਨਾਲ ਪਾਣੀ ਦੇ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ ਵਾ। ਰਾਜਨੀਤੀਆਂ ਨਹੀਂ ਕਰਨੀਆਂ ਚਾਹੀਦੀਆਂ। ਸਾਡੇ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ, ਇੱਕ ਐਸੀ ਧਰਤੀ ਆ ਜਿੱਥੇ ਹਰ ਗੁਰੂ ਨੇ ਚੰਗੀ ਸਿੱਖਿਆ ਦੇ ਕੇ ਔਰ ਹਰ ਇਨਸਾਨ ਨੂੰ ਚੰਗੇ ਰਸਤੇ ਲਾਇਆ ਵਾ। ਇੱਥੇ ਕੋਈ ਸਿਆਸਤ ਨਹੀਂ ਕਰਨੀ ਚਾਹੀਦੀ। ਜੇ ਪਰਮਾਤਮਾ ਦੇ ਘਰ 'ਚ ਜਾਣਾ, ਮਹਾਰਾਜ ਦੇ ਘਰ 'ਚ ਜਾਣਾ, ਤਾਂ ਸੱਚੀ ਨੀਅਤ ਤੇ ਸੱਚੀ ਸੋਚ ਨਾਲ ਜਾਓ। ਅਸੀਂ ਹਲਕਾ ਸੈਂਟਰ ਦਾ ਮੈਂ ਨੁਮਾਇੰਦਾ ਵਾਂ। ਸਾਰੇ ਸਾਡੇ ਆ, ਪੁਰਾਣੇ ਵੀ ਸਾਡੇ ਆ, ਨਵੇਂ ਜਿਹੜੇ ਆਊਗੇ ਉਹ ਵੀ ਸਾਡੇ ਆ ਔਰ ਰਹਿਣੇ ਵੀ ਸਾਡੇ ਆ। ਇਹ ਸਿਆਸਤਾਂ ਤੋਂ ਉੱਪਰ ਉੱਠ ਕੇ ਬੰਦੇ ਨੂੰ ਸੇਵਾ ਕਰਨੀ ਚਾਹੀਦੀ ਆ। ਸਿਆਸੀ ਗੱਲਾਂ ਦੇ ਵਿੱਚ ਕੁਝ ਨਹੀਂ ਪਿਆ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਆਪ ਦੇ ਜਿਹੜੇ ਵਿਧਾਇਕ ਨੇ ਅਸ਼ੋਕ ਪਰਾਸ਼ਰ ਪੱਪੀ ਜੀ ਪਹੁੰਚੇ ਨੇ ਇੱਥੇ, ਤਾਂ ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ Ludhiana Live ਤੇ।
ਹਾਂ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਅੱਜ ਹਰਬੰਸਪੁਰਾ ਵਿਖੇ 11,93,000 ਦੀ ਲਾਗਤ ਨਾਲ ਪਾਣੀ ਦੇ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ ਵਾ, ਜਿਹੜਾ ਲੋਕਾਂ ਦੀ ਬਹੁਤ ਅਜੇ ਨਹੀਂ ਹੈ ਟੈਂਕੀ ਜੀ। ਜੋ ਸਾਬਕਾ ਕੌਂਸਲਰ ਨੇ, ਸਾਡੇ ਆਮ ਆਦਮੀ ਪਾਰਟੀ ਦੇ ਜੁਝਾਰੂ ਵਰਕਰ ਨੇ, ਇਹਨਾਂ ਦੇ ਸਾਰੇ ਸਾਥੀ ਨਾਲ ਲੱਗ ਕੇ ਅੱਜ ਹਰਬੰਸਪੁਰੇ ਵਿਖੇ ਇਹ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ ਵਾ। ਬਹੁਤ ਜਲਦੀ ਇਹ ਟਿਊਬਵੈੱਲ ਚੱਲ ਕੇ ਲੋਕਾਂ ਦੇ ਪਾਣੀ ਦੀ ਜਿਹੜੀ ਲੋਕਾਂ ਨੂੰ ਮਹਿਸੂਸ ਹੋ ਰਿਹਾ, ਉਹ ਕਮਜ਼ੋਰੀ ਜਿਹੜੀ ਆ ਉਹ ਪੂਰੀ ਕੀਤੀ ਜਾਊਗੀ।
ਤੇ ਪੱਪੀ ਜੀ, ਇੱਕ ਜਿਹੜੀ ਰੇਲ ਯਾਤਰਾ ਜਾਂ ਸ਼ਰਧਾਲੂਆਂ ਲਈ ਜਿਹੜੀ ਹੈ ਸ਼ੁਰੂ ਕੀਤੀ ਗਈ ਸੀਗੀ, ਹਾਈ ਕੋਰਟ ਵੱਲੋਂ ਜਿਹੜਾ ਜਵਾਬ ਮੰਗਿਆ ਗਿਆ, ਉਹ ਇਸੇ ਤਰ੍ਹਾਂ ਜਾਰੀ ਰਹੇਗੀ ਜਾਂ ਇਹਦੇ ਵਿੱਚ ਕੋਈ ਬਦਲਾਅ ਹੋਣ ਦੇ ਚਾਂਸ ਹੈਗੇ ਆ ਜੀ?
ਦੇਖੋ, ਗੱਲ ਸੁਣੋ, ਯਾਤਰਾ ਚਾਹੇ ਪੰਜਾਬ ਸਰਕਾਰ ਕਰੇ, ਚਾਹੇ ਸੈਂਟਰ ਸਰਕਾਰ ਕਰੇ, ਜਾਣਾ ਪਰਮਾਤਮਾ ਦੇ ਘਰ ਚ ਆ, ਇਹਦੇ ਵਿੱਚ ਰਾਜਨੀਤੀ ਨਹੀਂ ਕਰਨੀ ਚਾਹੀਦੀ। ਹੁਣ ਸਾਨੂੰ ਤਾਂ ਇਹਨਾਂ ਨੇ ਇੰਜਣ ਨਹੀਂ ਦਿੱਤੇ ਕੇਂਦਰ ਸਰਕਾਰ ਨੇ ਆਪਣੇ ਲਈ। ਇਹਨਾਂ ਨੇ ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਆਮ ਆਦਮੀ ਪਾਰਟੀ ਨਾਲ ਲੋਕ ਜੁੜੇ ਹੋਏ ਆ, ਪਹਿਲਾਂ ਹੀ 92 ਮੈਂਬਰ ਚੁਣੇ ਹੋਏ ਆ। ਜੇ ਇਹਦੇ ਲਈ ਇਹਨਾਂ ਨੇ ਕਾਮਯਾਬੀ ਪਾ ਲਈ ਤੇ ਸ਼ਾਇਦ ਸਾਡਾ ਚੋਣ ਨਿਸ਼ਾਨ ਮੁੜ ਕੇ ਕਿਸੇ ਨੇ ਦੇਖਣਾ ਹੀ ਨਹੀਂਗਾ। ਰਾਜਨੀਤੀਆਂ ਨਹੀਂ ਕਰਨੀਆਂ ਚਾਹੀਦੀਆਂ। ਸਾਡੇ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ, ਇੱਕ ਐਸੀ ਧਰਤੀ ਆ ਜਿੱਥੇ ਹਰ ਗੁਰੂ ਨੇ ਚੰਗੀ ਸਿੱਖਿਆ ਦੇ ਕੇ ਔਰ ਹਰ ਇਨਸਾਨ ਨੂੰ ਚੰਗੇ ਰਸਤੇ ਲਾਇਆ ਵਾ। ਇੱਥੇ ਕੋਈ ਸਿਆਸਤ ਨਹੀਂ ਕਰਨੀ ਚਾਹੀਦੀ। ਜੇ ਪਰਮਾਤਮਾ ਦੇ ਘਰ 'ਚ ਜਾਣਾ, ਮਹਾਰਾਜ ਦੇ ਘਰ 'ਚ ਜਾਣਾ, ਤਾਂ ਸੱਚੀ ਨੀਅਤ ਤੇ ਸੱਚੀ ਸੋਚ ਨਾਲ ਜਾਓ।
ਇੱਕ ਚੀਜ਼ ਹੋਰ ਬੜੀ ਦੇਖਣ 'ਚ ਆ ਰਹੀ ਹੈ ਜੀ, ਮੇਰਾ ਆਖਰੀ ਸਵਾਲ ਆ, ਸਮਾਂ ਤੁਹਾਡੇ ਕੋਲ ਵੀ ਘੱਟ ਆ। ਜਿਹੜੇ ਪੁਰਾਣੇ ਵਲੰਟੀਅਰਸ ਨੇ, ਉਹ ਕਿਤੇ ਨਾ ਕਿਤੇ ਨਾਰਾਜ਼ ਜਿਹੜੇ ਦਿਖ ਰਹੇ ਨੇ, ਇਹਦਾ ਕੀ ਵਜ੍ਹਾ ਮੰਨਦੇ ਹੋ? ਉਹਨਾਂ ਦਾ ਕਹਿਣਾ ਇਹ ਆ ਕਿ ਅਸੀਂ ਜਿਹੜਾ ਪੁਰਾਣੇ ਜੁੜੇ ਸੀਗੇ ਤੇ ਹੁਣ ਜਿਹੜਾ ਨੇੜਤਾ ਜਿਹੜੀ ਹੋ ਰਹੀ ਹੈ ਉਹਨਾਂ ਬੰਦਿਆਂ ਦੀ ਹੋ ਰਹੀ ਹੈ ਜਿਹੜੇ ਰਸੂਖਦਾਰ ਨੇ, ਜਿਨ੍ਹਾਂ ਕੋਲ ਪੈਸਾ ਜ਼ਿਆਦਾ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ।
ਦੇਖੋ, ਪਰਿਵਾਰ ਦੇ ਵਿੱਚ ਹਮੇਸ਼ਾ ਬਰਕਤ ਆਪਾਂ ਕਿਹਨੂੰ ਕਹਿੰਦੇ ਆ?
ਤਰੱਕੀ ਕਿਹਨੂੰ ਕਹਿੰਦੇ ਆ? ਜਦੋਂ ਪਰਿਵਾਰ ਤਰੱਕੀ ਕਰਦਾ ਵਾ। ਇਹਦੇ ਵਿੱਚ ਕਿਸੇ ਨੂੰ ਮਹਿਸੂਸ ਕਰਨ ਦੀ ਤਾਂ ਲੋੜ ਨਹੀਂ ਹੁੰਦੀ। ਹਰ ਬੰਦੇ ਨੇ, ਵੱਡੇ ਭਰਾ ਨੇ ਵੱਡਾ ਰਹਿਣਾ, ਛੋਟੇ ਨੇ ਛੋਟਾ ਰਹਿਣਾ, ਰਿਸ਼ਤੇਦਾਰ ਨੇ ਰਿਸ਼ਤੇਦਾਰ ਰਹਿਣਾ ਵਾ, ਤੇ ਇਹਦੇ ਵਿੱਚ ਕਿਸੇ ਨੂੰ ਜੈਲਸੀ ਨਹੀਂ ਕਰਨ ਦੀ ਲੋੜ ਹੈਗੀ। ਹਰ ਬੰਦੇ ਦਾ ਆਪਣਾ ਆਪਣਾ ਰੋਲ ਆ। ਜੇ ਕੋਈ ਪਿਕਚਰ ਵੀ ਬਣਦੀ ਹੈ ਤਾਂ ਹੀਰੋ ਇੱਕ ਹੁੰਦਾ, ਉਹਦੇ ਵਿੱਚ ਐਕਟਰ ਕਈ ਹੁੰਦੇ ਆ।
ਕਈ ਹੁੰਦੇ ਆ।
ਇਹਦਾ ਮਤਲਬ ਇਹ ਨਹੀਂ ਹੈਗਾ ਵੀ ਪੁਰਾਣਿਆਂ ਨੂੰ ਭੁੱਲ ਕੇ ਨਵੇਂ ਆ ਗਏ। ਨਵਿਆਂ ਨੂੰ ਵੀ ਅਸੀਂ ਨਾਲ ਲਾਉਣਾ ਹਿੱਕ ਦੇ। ਇਹ ਚਾਹੇ ਬੀਜੇਪੀ ਚ ਆ, ਚਾਹੇ ਕਾਂਗਰਸ ਚ ਆ, ਚਾਹੇ ਅਕਾਲੀ ਦਲ ਚ ਆ, ਇਹ ਵੀ ਸਾਡੇ ਆ। ਹੁਣ ਅਸੀਂ 2-2 ਲੱਖ ਬੰਦਿਆਂ ਦੇ ਨੁਮਾਇੰਦੇ ਆ, ਅਸੀਂ ਕੋਈ ਇਕੱਲੇ ਆਮ ਆਦਮੀ ਪਾਰਟੀ ਦੇ ਨਹੀਂ। ਅਸੀਂ ਹਲਕਾ ਸੈਂਟਰ ਦਾ ਮੈਂ ਨੁਮਾਇੰਦਾ ਵਾਂ। ਸਾਰੇ ਸਾਡੇ ਆ, ਪੁਰਾਣੇ ਵੀ ਸਾਡੇ ਆ, ਨਵੇਂ ਜਿਹੜੇ ਆਊਗੇ ਉਹ ਵੀ ਸਾਡੇ ਆ ਔਰ ਰਹਿਣੇ ਵੀ ਸਾਡੇ ਆ। ਇਹ ਸਿਆਸਤਾਂ ਤੋਂ ਉੱਪਰ ਉੱਠ ਕੇ ਬੰਦੇ ਨੂੰ ਸੇਵਾ ਕਰਨੀ ਚਾਹੀਦੀ ਆ। ਸਿਆਸੀ ਗੱਲਾਂ ਦੇ ਵਿੱਚ ਕੁਝ ਨਹੀਂ ਪਿਆ। ਜਿਨ੍ਹਾਂ ਨੇ ਪਹਿਲਾਂ ਇਹੋ ਜਿਹੀਆਂ ਸਿਆਸਤਾਂ ਕੀਤੀਆਂ ਨੇ, ਆਪਣਿਆਂ ਨੂੰ ਨੇੜੇ ਲਾਤਾ, ਦੂਜੇ ਨੂੰ ਹਵਾਲਾਤਾਂ 'ਚ ਡਕਾਤਾ ਜਾਂ ਥਾਣਿਆਂ 'ਚ ਡਕਾਤਾ, ਤਾਂ ਹੀ ਲੋਕਾਂ ਨੇ ਘਰ ਬਿਠਾਏ ਆ ਉਹ ਲੋਕ।
ਠੀਕ ਹੈ ਜੀ ਪੱਪੀ ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਤੁਸੀਂ ਦੇਖ ਰਹੇ ਹੋ ਹਲਕਾ ਸੈਂਟਰ ਤੋਂ ਜਿਹੜੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਅਸ਼ੋਕ ਪਰਾਸ਼ਰ ਪੱਪੀ ਜੀ, ਉਹਨਾਂ ਵੱਲੋਂ ਜਿਹੜਾ ਇੱਕ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ। ਨਾਲ ਹੀ ਉਹਨਾਂ ਨੇ ਕਿਹਾ ਕਿ ਸਾਨੂੰ ਜਿਹੜਾ ਟਿਊਬਵੈੱਲ ਆ, ਪਿੱਛੇ ਇੱਕ ਵਾਰ ਆਪਾਂ ਟਿਊਬਵੈੱਲ ਵੀ ਦਿਖਾ ਦਈਏ। ਔਰ ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਅਫਵਾਹਾਂ ਦੇ ਵਿੱਚ ਨਾ ਪੈਣ, ਜਿਹੜੇ ਵਲੰਟੀਅਰ ਨੇ ਪੁਰਾਣੇ ਨੇ ਜਿਹੜੇ, ਉਹਨਾਂ ਨੂੰ ਵੀ ਨਾਲ ਔਰ ਅਸੀਂ ਰੱਖਣਾ, ਔਰ ਜਿਹੜੇ ਪੁਰਾਣੇ ਜਿਹੜੇ ਨਵੇਂ ਵਲੰਟੀਅਰ ਨੇ ਅਸੀਂ ਉਹਨਾਂ ਨੂੰ ਵੀ ਨਾਲ ਜੋੜਨਾ ਹੈਗਾ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨੇ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਸਿਰਫ ਅਫਵਾਹਾਂ ਨੇ, ਉਸ ਦੇ ਵਿੱਚ ਕੋਈ ਜਿਹੜਾ ਦਮ ਨਹੀਂ ਹੈਗਾ। ਤਾਂ ਨਵੇਂ ਅਪਡੇਟ ਨਾਲ ਫਿਰ ਦੁਬਾਰਾ ਤੁਹਾਨੂੰ ਮਿਲਾਂਗਾ ਜੀ। ਕੈਮਰਾ ਪਰਸਨ ਸੰਜੇ ਸੇਤੀਆ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana Live.